ਫੁੱਲਾਂ ਦੀ ਖੇਤੀ ਕਰਦੇ ਨੂੰ ਕਾਫੀ ਸਮਾਂ ਹੋ ਗਿਆ, ਪਰ ਕਿਸਾਨਾਂ ਦੇ ਲਈ ਮਿਸਾਲ ਬਣਿਆ ਹੈਗਾ ਇਸ ਵਾਰ, ਕਿਉਂ ਫੁੱਲਾਂ ਦਾ ਰੇਟ ਹੈਗਾ ਡੇਢ ਸੌ ਰੁਪਏ ਕਿਲੋ ਤੱਕ ਪਹੁੰਚ ਗਿਆ ਹੈਗਾ।
ਚਲੋ ਸਾਨੂੰ ਹੌਲੀ ਹੌਲੀ ਲੋਟ ਲੱਗਿਆ, ਸਾਡੇ ਲਿੰਕ ਬਣੇ, ਮਾਰਕੀਟ ਬਣੀ। ਜਿਵੇਂ ਜਿਵੇਂ ਸਾਡੇ ਲਿੰਕ ਬਣਦੇ ਗਏ, ਮੰਗ ਵੱਧਦੀ ਗਈ ਫੁੱਲਾਂ ਦੀ, ਅਸੀਂ ਉਸ ਤਰ੍ਹਾਂ ਇਹਨੂੰ ਵਧਾਉਂਦੇ ਗਏ ਜੀ। ਹੁਣ ਅਸੀਂ ਚਾਰ ਏਕੜ ਤੱਕ ਰਕਬਾ ਇਹਦੇ ਲਈ ਰੱਖਦੇ।
ਨੌਜਵਾਨ ਜਿਹੜੇ ਉਰੋਂ ਫੁੱਲ ਲੈ ਕੇ ਗਏ ਨੇ, ਤਾਂ ਇਹ ਹਾਲਾਤ ਕਿਸ ਤਰ੍ਹਾਂ ਬਣ ਗਏ? ਤੁਸੀਂ ਕਹਿੰਦੇ ਰੇਟ ਹੀ ਕਾਫੀ ਜ਼ਿਆਦਾ ਇਸ ਵਾਰ।
ਕੁਛ ਮੌਸਮ ਗਰਮ ਰਿਹਾ ਜੀ, ਸਾਰੇ ਮਤਲਬ ਸਾਰੇ ਭਾਰਤ 'ਚ ਫੁੱਲ ਐਤਕੀ ਉਹ ਘੱਟ ਗਿਆ ਜੀ, ਮਤਲਬ ਝਾੜ ਇਹਦਾ ਜੀ। ਉਹਦੇ ਕਰਕੇ ਡਿਮਾਂਡ ਵਧੀ ਗਈ, ਤਿਉਹਾਰ ਨੇ ਹੁਣ ਉਹ ਫਿਰ ਚਲੋ ਖਿੱਚ ਹੋਈ ਥੋੜ੍ਹੀ ਜਿਹੀ ਫੁੱਲਾਂ ਦੀ, ਉਹ ਆਪ ਵੀ ਹੁਣ ਜੋ ਪੂਰੇ ਨਹੀਂ ਹੁੰਦੇ ਜੀ, ਉਹ ਫਿਰ ਆਪ ਵੀ ਆ ਜਾਂਦੇ ਜੀ ਲੈਣੇ। ਚਲੋ ਜਿਹੋ ਜਿਹਾ ਫਿਰ ਰੇਟ ਇਹਦਾ ਤਿਉਹਾਰਾਂ ਨਾਲ ਹੈ, ਜੇ ਕੋਈ ਸੀਜ਼ਨ ਰੇਟ ਵੱਧ ਗਿਆ ਜਿਵੇਂ ਐਤਕੀ ਜੀ, ਚਾਰ ਰੁਪਈਏ ਵੱਧ ਹੀ ਬਣ ਜਾਣ, ਚਲੋ ਬਰਾਬਰ ਸਾਨੂੰ ਐਂ ਵੀ ਕਣਕ ਝੋਨੇ ਨੂੰ ਮਤਲਬ ਬਿਹਤਰ ਰਹਿੰਦਾ ਜੀ।
ਅੱਜ ਅਸੀਂ ਸੰਗਰੂਰ ਦੇ ਪਿੰਡ ਪੇਦਨੀ ਦੇ ਵਿੱਚ ਆਇਆਂਗੇ, ਜਿੱਥੇ ਕਿ ਇੱਕ ਕਿਸਾਨ ਫੁੱਲਾਂ ਦੀ ਖੇਤੀ ਕਰਦਾ ਹੈਗਾ। ਫੁੱਲਾਂ ਦੀ ਖੇਤੀ ਕਰਦੇ ਨੂੰ ਕਾਫੀ ਸਮਾਂ ਹੋ ਗਿਆ, ਪਰ ਕਿਸਾਨਾਂ ਦੇ ਲਈ ਮਿਸਾਲ ਬਣਿਆ ਹੈਗਾ ਇਸ ਵਾਰ, ਕਿਉਂਕਿ ਇਸ ਵਾਰ ਜਿਹੜਾ ਫੁੱਲਾਂ ਦਾ ਰੇਟ ਹੈਗਾ ਡੇਢ ਸੌ ਰੁਪਏ ਕਿਲੋ ਤੱਕ ਪਹੁੰਚ ਗਿਆ ਹੈਗਾ। ਤੇ ਸਭ ਤੋਂ ਹੈਰਾਨੀ ਦੀ ਗੱਲ ਕਿ ਇਸ ਸਮੇਂ ਜਿਹੜੇ ਕਸਟ ਕਸਟਮਰਾਂ ਤੱਕ ਉਹ ਖੁਦ ਫੁੱਲ ਲੈ ਕੇ ਜਾਂਦਾ ਸੀ, ਹੁਣ ਉਹਦੇ ਖੇਤ ਆ ਕੇ ਉਹ ਜਿਹੜੇ ਲੋਕ ਨੇਗੇ ਫੁੱਲ ਤੋੜ ਕੇ ਲੈ ਕੇ ਜਾਂਦੇ ਆ, ਕਿਉਂਕਿ ਡਿਮਾਂਡ ਇੰਨੀ ਜ਼ਿਆਦਾ ਹੈਗੀ। ਲੰਮੇ ਸਮੇਂ ਤੋਂ ਫੁੱਲਾਂ ਦੀ ਖੇਤੀ ਕਰਦਾ ਹੈ ਤੇ ਚੰਗੀ ਕਮਾਈ ਆ ਉਹਦੇ ਚੋਂ ਕਰ ਰਿਹਾ ਹੈਗਾ। ਹਾਲੇ ਤੱਕ ਉਹਨੇ ਜਿਹੜਾ ਝੋਨੇ ਤੇ ਕਣਕ ਦੀ ਜਿਹੜੀ ਉਹ ਖੇਤੀ ਆ ਉਹ ਛੱਡੀ ਹੈਗੀ। ਸਾਡੇ ਨਾਲ ਸੁਖਦੀਪ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸੁਖਦੀਪ, ਕਿਵੇਂ ਸ਼ੁਰੂਆਤ ਹੋਈ ਜਿਹੜੀ, ਜਿਵੇਂ ਤੁਸੀਂ ਗੇਂਦੇ ਦੇ ਫੁੱਲਾਂ ਦੀ ਖੇਤੀ ਕਰਦੇ ਹੋਗੇ, ਫੁੱਲਾਂ ਦੀ ਕਿੱਥੇ ਡਿਮਾਂਡ ਹੈਗੀ ਜ਼ਿਆਦਾਤਰ, ਕਿਵੇਂ ਦੀ ਸ਼ੁਰੂਆਤ ਹੋਈ?
ਸ਼ੁਰੂਆਤ ਇੱਦਾਂ ਜੀ, ਅਸੀਂ ਕਣਕ ਝੋਨਾ ਚਲੋ ਰਵਾਇਤੀ ਚੱਲਦੀ ਤੀ, ਅਸੀਂ ਨਾਲ ਸਬਜ਼ੀ ਭਾਜੀ ਲਗਾ ਲੈਂਦੇ ਤੇ ਜੀ। ਦੋ ਹਜ਼ਾਰ ਬਾਰਾਂ 'ਚ ਚਲੋ ਸਾਡੇ ਸਿਸਟਰ ਵੀ ਆਈ ਆਪਣੇ ਖੇੜੀ ਮੱਲਾ, ਉਹ ਪਰਿਵਾਰ ਸਾਰਾ ਖੇਤੀ ਕਰਦਾ ਜੀ ਫੁੱਲਾਂ ਦੀ ਸਭ ਤੋਂ ਪਹਿਲਾਂ ਦੇ। ਚਲੋ ਉੱਥੋਂ ਉਹਨਾਂ ਦੇ ਲਿੰਕ 'ਚ ਚਲੋ ਸਬਜ਼ੀ ਭਾਜੀ ਲਾਉਂਦੇ ਤੇ ਅਸੀਂ, ਉਹ ਕਹਿੰਦੇ ਵੀ ਨਾਲ ਇਹ ਕਰਕੇ ਦੇਖੋ ਜੀ ਖੇਤੀ। ਚਲੋ ਸਾਨੂੰ ਹੌਲੀ ਹੌਲੀ ਲੋਟ ਲੱਗਿਆ, ਸਾਡੇ ਲਿੰਕ ਬਣੇ, ਮਾਰਕੀਟ ਬਣੀ ਜੀ। ਸਾਡੇ ਅਸੀਂ ਬਿੱਗੇ ਤੋਂ ਸ਼ੁਰੂ ਕਰਿਆ ਤੀ ਪਹਿਲੇ ਸਾਲ ਦੋ ਸਨ ਬਾਰਾਂ 'ਚ ਜੀ। ਚਲੋ ਉੱਥੋਂ ਗਾਹਾਂ ਜਿਵੇਂ ਜਿਵੇਂ ਸਾਡੇ ਲਿੰਕ ਬਣਦੇ ਗਏ, ਮੰਗ ਵੱਧਦੀ ਗਈ ਫੁੱਲਾਂ ਦੀ, ਅਸੀਂ ਉਸ ਤਰ੍ਹਾਂ ਇਹਨੂੰ ਵਧਾਉਂਦੇ ਗਏ ਜੀ। ਹੁਣ ਅਸੀਂ ਚਾਰ ਏਕੜ ਤੱਕ ਰਕਬਾ ਇਹਦੇ ਲਈ ਰੱਖਦੇ ਹਾਂ ਜੀ ਸਾਰਾ ਸਾਲ। ਮਤਲਬ ਇਹਨਾਂ ਦੇ ਕਿਸਮਾਂ ਨੇ ਜੀ ਕਈ ਅਲੱਗ-ਅਲੱਗ, ਪੰਜ ਛੇ ਕਿਸਮਾਂ ਨੇ ਸਾਰਾ ਸਾਲ। ਉਹ 'ਚ ਜਿਵੇਂ ਆਪਣੇ ਕਲਕੱਤੇ ਵਾਲੀ ਵੈਰਾਈਟੀ ਹੋ ਗਈ ਜੀ, ਗਰਮੀ 'ਚ ਤਾਂ ਉਹ ਚੱਲਦੀ ਜੀ, ਬੀਜ ਵਾਲਾ ਹੋ ਗਿਆ, ਕਾਟਿੰਗ ਹੋ ਗਈ ਜੀ। ਅਤੇ ਸਿਆਲ 'ਚ ਆਪਣੀਆਂ ਲੋਕਲ ਵੈਰਾਈਟੀਆਂ ਨੇ ਜੀ ਜਾਫਰੀ ਦੀਆਂ, ਤਿੰਨ ਚਾਰ ਉਹ 'ਚ ਵੈਰਾਈਟੀਆਂ ਨੇ ਜੀ। ਮਤਲਬ ਸਾਰਾ ਸਾਲ ਅਸੀਂ ਫੁੱਲ ਆਪਣੇ ਹੋ ਸਕਦਾ ਜੀ। ਮਤਲਬ ਵੈਰਾਈਟੀਆਂ ਵੱਖ ਵੱਖ, ਦੋ ਦੋ ਮਹੀਨਿਆਂ ਬਾਅਦ ਇਹਦਾ ਚੱਲਦਾ ਸੀਜ਼ਨ, ਉਵੇਂ ਲਾਈ ਜਾਂਦੇ ਉਵੇਂ ਖਤਮ ਹੋਈ ਜਾਂਦਾ ਜੀ। ਮੈਂ ਸਾਰਾ ਸਾਲ ਫੁੱਲ ਰਹਿ ਸਕਦੇ।
ਅੱਜ ਦੇ ਸਮੇਂ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਹੁਣ ਨੌਜਵਾਨ ਜਿਹੜੇ ਉਰੋਂ ਫੁੱਲ ਲੈ ਕੇ ਗਏ ਨੇ, ਤਾਂ ਇਹ ਹਾਲਾਤ ਕਿਸ ਤਰ੍ਹਾਂ ਬਣ ਗਏ? ਤੁਸੀਂ ਕਹਿੰਦੇ ਰੇਟ ਹੀ ਕਾਫੀ ਜ਼ਿਆਦਾ ਇਸ ਵਾਰ ਤਾਂ।
ਇਹ ਹਾਲਾਤ ਇੱਦਾਂ ਜੀ, ਰੇਟ ਤਾਂ ਚਲੋ ਹਰੇਕ ਸਾਲ ਅਪ ਡਾਊਨ ਹੁੰਦਾ ਰਹਿੰਦਾ ਤਿਉਹਾਰਾਂ ਜੀ। ਐਤਕੀ ਕੀ ਹੋਇਆ ਜੀ, ਮੌਸਮ ਗਰਮੀ ਜ਼ਿਆਦਾ ਪੈ ਗਈ ਜੀ, ਜਿਹੜਾ ਬਾਹਰੋਂ ਵੈਰਾਈਟੀ ਆਈ ਆ ਕਲਕੱਤੇ ਤੋਂ, ਉਹ ਵੈਰਾਈਟੀ ਜਦੋਂ ਅਸੀਂ ਇੱਥੇ ਖੇਤ 'ਚ ਲਾਉਂਦੇ ਤੇ ਜੀ, ਉਹ ਬੂਟੇ ਗਰਮੀ ਕਰਕੇ ਮਤਲਬ ਸੁੱਕ ਜਾਂਦੇ ਤੇ ਜੀ, ਅਸੀਂ ਦੁਬਾਰੇ ਲਾਈ ਜਾਂਦੇ ਜੀ।
ਹੂੰ ਹੂੰ
ਮਤਲਬ ਕੁਛ ਮੌਸਮ ਗਰਮ ਰਿਹਾ ਜੀ, ਸਾਰੇ ਮਤਲਬ ਸਾਰੇ ਭਾਰਤ 'ਚ ਫੁੱਲ ਐਤਕੀ ਉਹ ਘੱਟ ਗਿਆ ਜੀ, ਮਤਲਬ ਝਾੜ ਇਹਦਾ ਜੀ।
ਹੂੰ ਹੂੰ
ਉਹਦੇ ਕਰਕੇ ਡਿਮਾਂਡ ਵਧੀ ਗਈ ਤਿਉਹਾਰ ਨੇ ਹੁਣ, ਉਹ ਫਿਰ ਚਲੋ ਖਿੱਚ ਹੋਈ ਥੋੜ੍ਹੀ ਜਿਹੀ ਫੁੱਲਾਂ ਦੀ, ਉਹ ਆਪ ਵੀ ਹੁਣ ਜੋ ਪੂਰੇ ਨਹੀਂ ਹੁੰਦੇ ਜੀ, ਉਹ ਫਿਰ ਆਪ ਵੀ ਆ ਜਾਂਦੇ ਜੀ ਲੈਣ ਜੀ।
ਹੂੰ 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 ਗੇਂਦੇ 'ਚੋਂ ਕਿੰਨਾ ਝਾੜ ਸੁਖਦੀਪ ਨਿਕਲਦਾ ਹੈਗਾ ਜੇ ਗੱਲ ਕਰੀਏ, ਕਿਉਂਕਿ ਬਹੁਤ ਸਾਰੇ ਕਿਸਾਨ ਨੇ ਜਿਹੜੇ ਜਿਹੜੇ ਨੌਜਵਾਨ ਨੇ ਕਈ ਵਾਰ ਲਗਾਉਣਾ ਵੀ ਚਾਹੁੰਦੇ ਨੇ, ਤਾਂ ਕਿੰਨਾ ਕੁ ਝਾੜ ਹੈ, ਕਿੰਨੀ ਕੁ ਲਾਗਤ ਇਹਦੇ 'ਚ ਆਉਂਦੀ ਹੈ?
ਲਾਗਤ ਇੱਦਾਂ ਹੈ ਜੀ, ਆਪਾਂ ਚਲੋ ਜੇ ਇੱਕ ਲੌ ਦਾ ਕਰੀਏ ਜੀ, ਪੰਜ ਕੁ ਮਹੀਨੇ ਦੀ ਖੇਤੀ ਹੁੰਦੀ ਹੈ ਇੱਕ ਲੌ। ਜੇ ਉਹਨੂੰ ਲਾਉਣ ਤੋਂ ਲੈ ਕੇ ਜੇ ਬੀਜ ਬਾਹਰੋਂ ਮੰਗਾਉਣਾ ਜੀ ਆਪਾਂ, ਚਲੋ ਪੰਦਰਾਂ ਵੀਹ ਹਜ਼ਾਰ ਤੱਕ, ਤੀਹ ਹਜ਼ਾਰ ਏਕੜ ਤੱਕ ਇਹ ਆਪਣਾ ਫੁੱਲ ਦੇਣ ਲੱਗ ਜਾਂਦਾ ਜੀ। ਤੀਹ ਕੁ ਹਜ਼ਾਰ ਏਕੜ 'ਤੇ ਲਾ ਕੇ ਚਲੋ ਦੁਬਾਰਾ ਫੁੱਲਾਂ ਦੀ ਤੜਾਈ ਨਾਲ ਹੁੰਦੇ, ਚਲੋ ਜਦੋਂ ਵਿਕਦਾ ਮਾਰਕੀਟ, ਚਲੋ ਲੇਬਰ ਨਾਲ ਹੁੰਦੇ, ਉਵੇਂ ਪੰਜਾਹ ਸੱਠ ਹਜ਼ਾਰ ਤੱਕ ਪੈ ਜਾਂਦਾ ਖਰਚਾ ਜੀ ਇਹਦਾ। ਚਲੋ ਜਿਹੋ ਜਿਹਾ ਫਿਰ ਰੇਟ ਇਹਦਾ ਤਿਉਹਾਰਾਂ ਨਾਲ ਹੈ, ਜੇ ਕੋਈ ਸੀਜ਼ਨ ਰੇਟ ਵੱਧ ਗਿਆ ਜਿਵੇਂ ਐਤਕੀ ਜੀ, ਚਾਰ ਰੁਪਈਏ ਵੱਧ ਹੀ ਬਣ ਜਾਣ, ਚਲੋ ਬਰਾਬਰ ਸਾਨੂੰ ਐਂ ਵੀ ਕਣਕ ਝੋਨੇ ਨੂੰ ਮਤਲਬ ਬਿਹਤਰ ਰਹਿੰਦਾ ਜੀ ਇਹ।
ਹੂੰ ਠੀਕ ਹੈ।
ਮਤਲਬ ਸਾਰਾ ਕੋਈ ਲੋ ਮਹਿੰਗਾ ਵਿਕ ਗਿਆ ਜੀ, ਕੋਈ ਮੰਦੇ 'ਚ ਆ ਗਿਆ, ਕੋਈ ਚਲੋ ਬਰਾਬਰ ਜਿਹਾ ਕਰਕੇ ਕਣਕ ਝੋਨੇ ਨੂੰ ਠੀਕ ਹੈ।
ਹੂੰ ਹੂੰ ਹੁਣ ਹੁਣ ਕਿੰਨਾ ਝਾੜ ਉਤਰ ਰਿਹਾ ਹੈਗਾ?
ਹੁਣ ਝਾੜ ਐਤਕੀ ਥੋੜ੍ਹਾ ਜਿਹਾ ਗਰਮੀ ਕਾਰਨ ਬੂਟੇ ਵਿੱਚੋਂ ਮਰੇ ਕਰਕੇ ਜੀ ਥੋੜ੍ਹਾ ਜਿਹਾ ਬੂਟੇ ਡਾਊਨ ਨੇ, ਮਤਲਬ ਝਾੜ ਘੱਟ ਹੈ, ਉਹੋ ਜਿਹਾ ਰੇਟ ਅਪ ਹੈ, ਬਰਾਬਰ ਹੀ ਭਿੜ ਜੂ ਸਾਨੂੰ।
ਹੂੰ ਹੂੰ ਠੀਕ ਹੈ।
ਹਾਂ, ਉਸ
ਤਾਂ ਹੁਣ ਤੁਸੀਂ ਲੰਮੇ ਸਮੇਂ ਤੋਂ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਈ ਸਾਲਾਂ ਤੋਂ ਜਿਹੜਾ ਗੇਂਦੇ ਦੀ ਫਸਲ ਹੈ ਜਿਹੜੀ ਇਹ ਉਗਾਉਂਦੇ ਹੋਗੇ, ਤਾਂ ਹੁਣ ਤੱਕ ਤੁਹਾਡਾ ਤਜਰਬਾ ਕਿਵੇਂ ਰਿਹਾ? ਕਿ ਕਈ ਵਾਰੀ ਕਿਸਾਨਾਂ ਨੂੰ ਇਹ ਹੁੰਦਾ ਵੀ ਝੋਨੇ 'ਚੋਂ ਵੱਧ ਪੈਸੇ ਆਉਂਦੇ ਆ, ਹਨਾ, ਕਣਕ 'ਚੋਂ ਵੱਧ ਪੈਸੇ ਆਉਂਦੇ ਆ, ਤਾਂ ਰਿਸਕ ਨਹੀਂ ਉਹ ਲੈਣਾ ਚਾਹੁੰਦੇ। ਤੁਹਾਡਾ ਤਜਰਬਾ ਕੀ ਹੈ ਹੁਣ ਤੱਕ?
ਤਜਰਬਾ ਤਾਂ ਹੈ ਜੀ, ਚਲੋ ਹੁਣ ਆਪਾਂ ਕਣਕ ਝੋਨੇ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਜੀ ਵੀ ਮੈਂ ਇੰਨਾ ਕੁ ਇਹਦਾ ਪ੍ਰਾਈਜ਼ ਆ, ਇੰਨਾ ਕੁ ਇਹਦਾ ਝਾੜ ਹੋਣਾ, ਮਣ ਤਾਂ ਹੁਣ ਘਟੂ, ਉਨੇ ਕੁ ਆਪਾਂ ਨੂੰ ਉਹਦਾ ਆਪਾਂ ਪਹਿਲਾਂ ਹਿਸਾਬ ਲਾ ਲਿਆ ਇੰਨੇ ਕੁ ਰੁਪਏ ਬਣਨਗੇ। ਇਹ 'ਚ ਇੱਦਾਂ ਜੀ, ਹੁਣ ਪਹਿਲੇ ਸਾਲ ਕਿਸਾਨ ਨੇ ਲਾ ਲਿਆ ਜੀ, ਪਹਿਲੇ ਸਾਲ ਹੀ ਕੁਦਰਤੀ ਮੰਦਾ ਆ ਗਿਆ ਜਾਂ ਕੋਈ ਬੂਟੇ ਨਾ ਆਪਣਾ ਸ ਫਸਲ ਦੀ ਸਹੀ ਹੋਈ ਜੀ, ਮੌਸਮ ਖਰਾਬ ਹੋ ਗਿਆ, ਨੁਕਸਾਨ ਹੋ ਗਿਆ, ਦੂਜੀ ਵਾਰ ਫਿਰ ਆਲਾ ਉਹ ਹੋ ਜਾਂਦਾ ਜੀ ਵੀ ਇਹ ਖੇਤੀ ਘਾਟੇ ਦਾ ਸੌਦਾ। ਜੇ ਬੰਦਾ ਰੂਟੀਨ 'ਚ ਕਰਦਾ ਜੀ, ਮੈਂ ਥੋੜ੍ਹੇ ਤੋਂ ਸ਼ੁਰੂ ਕਰਕੇ ਫਿਰ ਹੌਲੀ ਹੌਲੀ ਦੀ ਮਾਰਕੀਟ, ਚਲੋ ਇੱਕ ਲੋ ਘੱਟ ਵਿਕ ਗਿਆ, ਦੂਜਾ ਬਰਾਬਰ, ਤੀਜਾ ਅੱਪ ਹੋ ਗਿਆ, ਚਾਰ ਰੁਪਏ ਉਹ 'ਚ ਐਂ ਫਿਰ ਬਰਾਬਰ, ਫਿਰ ਸਾਰਾ ਸੱਤ ਤਕਰੀਬਨ ਜੇ ਆਪਾਂ ਲਗਾਤਾਰ ਕਰਦੇ ਹਾਂ ਫਿਰ ਇਹ 'ਚ ਠੀਕ ਹੈ ਜੀ।
ਇਹਦੇ ਨਾਲ ਹੁਣ ਤੁਸੀਂ ਕਿੰਨੇ, ਜਿਵੇਂ ਔਰਤਾਂ ਗੇਂਦਾ ਤੋੜਦੀਆਂ ਨੇ, ਤਾਂ ਕਿੰਨੇ ਲੋਕਾਂ ਨੂੰ ਕੰਮ ਮਿਲਦੇ ਨਾਲ?
ਕੰਮ ਜੀ ਐਂ ਜੀ, ਹੁਣ ਤਾਂ ਚਲੋ ਤਿੰਨ ਚਾਰ ਨਾਲ ਸਾਡਾ ਸਰ ਜਾਂਦਾ ਜੀ, ਲੇਬਰ ਤਿੰਨ ਕੁ ਬੰਦੇ ਲੇਬਰ ਦੇ ਬਹੁਤ ਹੈ, ਕਿਉਂ ਥੋੜ੍ਹਾ ਫੁੱਲ ਜਿਵੇਂ ਤਿਉਹਾਰਾਂ 'ਚ ਕੋਈ ਮੂਹਰੇ ਲਓ ਵਧਣਗੇ, ਫੁੱਲ ਵਧੂਗਾ, ਉਵੇਂ ਅਸੀਂ ਪੰਜ ਛੇ ਬੰਦੇ ਵੀ ਲਾ ਲਓ ਜਾਂ ਇਕੱਠਾ ਔਡਰ ਆ ਗਿਆ ਸੱਤ ਅੱਠ ਦਸ ਬੰਦਿਆਂ ਤੱਕ ਵੀ ਹੋ ਜਾਂਦਾ ਜੀ ਕਈ ਵਾਰ ਤਾਂ, ਜੋ ਇਕੱਠਾ ਔਡਰ ਤੋੜਨਾ ਜੀ, ਮੰਗ ਜ਼ਿਆਦਾ ਫੁੱਲ ਦੀ, ਦੀਵਾਲੀ ਵਾਲਾ ਲਾ ਲਓ ਜਾਂ ਗੁਰਪੁਰਬ ਆ ਗਏ ਜਿਵੇਂ ਇਕੱਠਾ, ਸ਼ਿਵਰਾਤਰੀ ਤਿਉਹਾਰ ਆ ਗਏ ਨੇ, ਉਦੋਂ ਉਹੀ ਲੇਬਰ ਵੱਧ ਕਰਨੀ ਪੈਂਦੀ।
ਹੂੰ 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 ਠੀਕ ਹੈ। ਹੁਣ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਪਨੀਰੀ ਵੀ ਬੀਜੀ ਹੋਈ ਹੈ, ਕਿਸਾਨ ਲੈਣ ਵੀ ਆਉਂਦੇ ਨੇ ਕਿਉਂਕਿ ਨਵੇਂ ਕਿਸਾਨ ਨੇ, ਹੁਣ ਕਿੰਨਾ ਰਕਬਾ ਜਿਹੜਾ ਤੁਸੀਂ ਨੇ ਪਨੀਰੀ ਦੀ ਬੀਜੀ ਹੈ ਤੇ ਤੁਹਾਡੇ ਕੋਲੇ ਹੁਣ ਅੱਗੇ ਕਿੰਨਾ ਰਕਬਾ ਪਿਆ?
ਪਨੀਰੀ ਤਾਂ ਐਂ ਜੀ ਸਾਡੇ ਅਸੀਂ ਆ ਜਿਹੜੇ ਲੋਕਲ ਜਾਫਰੀ ਦੀ ਆ, ਇਹਦਾ ਬੀਜ ਤਿਆਰ ਕਰ ਲੈਂਦੇ ਜੀ, ਅਤੇ ਸਾਡੇ ਜਿਹੜੇ ਆਪਣੇ ਕਿਸਾਨ ਭਰਾ, ਚਲੋ ਸਾਡੇ ਗੁਰਵਿੰਦਰ ਭਾਜੀ ਨੇ, ਉਹਨਾਂ ਰਾਹੀਂ ਜਿਵੇਂ ਉਹ ਲਿੰਕ 'ਚ ਉਹ ਪਨੀਰੀ ਬਾਹਰੋਂ ਵੀ ਕਾਟਿੰਗ ਕਲੇ ਦੀ ਵੀ ਕਲਕੱਤੇ ਵਾਲੀ ਸਾਰੀ ਉਹ ਮੰਗਾਉਂਦੇ ਨੇ ਜੀ।
ਹੂੰ ਹੂੰ ਹੂੰ
ਉਹਨਾਂ ਰਾਹੀਂ ਚਲੋ ਉਹ ਕਹਿੰਦੇ ਵੀ ਸਾਤੋਂ ਪਨੀਰੀ ਵੀ ਤੁਸੀਂ ਤਿਆਰ ਕਰਕੇ ਉਹ ਸਪਲਾਈ ਸਾਰੇ, ਮਤਲਬ ਜੀ ਕਿਸਾਨ ਭਰਾ ਨੇ ਬੀਜਣੀ ਹੈ, ਇੱਥੋਂ ਪਨੀਰੀ ਅਸੀਂ ਭੇਜ ਦਿੰਦੇ ਹਾਂ ਆਪਣੇ ਸਿਆਲ ਵਾਲੇ ਦੀ ਜਾਫਰੀ ਦੀ ਜੀ।
ਹੂੰ ਹੂੰ
ਤਾਂ ਤਿੰਨ ਚਾਰ ਵਰਾਇਟੀ ਨੇ ਇਹ 'ਚ, ਅਤੇ ਬਾਕੀ ਚਲੋ ਉਹਨਾਂ ਰਾਹੀਂ ਹੋ ਜਾਂਦੇ ਸਾਰੇ ਸਪਲਾਈ।
ਠੀਕ ਹੈ।
ਇਹ ਬੀਜ ਸਾਡਾ ਆਪਦਾ ਤਿਆਰ ਕਰਿਆ ਆ ਵਧੀਆ, ਤੋਂ ਮੱਖੀ ਤੋਂ ਇੱਧਰ ਉੱਧਰ ਸੰਪਰਕ ਹੋਣ ਤੋਂ ਰੰਗ ਬਦਲ ਜਾਂਦਾ ਕਈ ਵਾਰ, ਉਹ ਸਾਂਭ ਸੰਭਾਲ ਕਰਕੇ ਮਤਲਬ ਬੀਜ ਦੀ ਵੈਰਾਈਟੀ ਆਪਣੀ ਤਸੱਲੀ ਆ, ਮਤਲਬ ਇਹ ਵੈਰਾਈਟੀ ਪਾਸ ਆ ਆਪਣੇ।
ਹੂੰ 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 ਤਾਂ ਹੁਣ ਫਰਕ ਕਿੰਨਾ ਕੁ ਲੱਗਦਾ, ਕਿਉਂਕਿ ਤੁਸੀਂ ਤਾਂ ਲੰਮਾ ਸਮਾਂ ਹੋ ਗਿਆ, ਹੁਣ ਤੁਹਾਨੂੰ ਕੱਲ ਲੱਗਦਾ ਕਦੇ ਕੋਈ ਗੁਆਂਢੀ ਦਾ, ਮਤਲਬ ਖੇਤ ਦੇ ਗੁਆਂਢੀ ਪੁੱਛ ਲੈਂਦੇ ਆ ਵੀ, ਕਿਉਂਕਿ ਲਵੇ ਗੁਆਂਢੀ ਨੂੰ ਗੁਆਂਢੀ ਦੇਖ ਕੇ ਹੁੰਦਾ ਹੀ ਆ ਵੀ ਕਿੰਨੀ ਕੁ ਕਮਾਈ ਹੁੰਦੀ ਹੈ, ਤਾਂ ਕੋਈ ਕਿਸੇ ਨੇ ਹੋਰ ਸ਼ੁਰੂਆਤ ਕਰੀ ਹੈ?
ਸ਼ੁਰੂਆਤ ਨਾ ਹੀ ਸਾਡੇ ਪਿੰਡ 'ਚ ਤਾਂ ਨਹੀਂ ਕਰੀ, ਕਿਉਂ ਸਾਨੂੰ ਦੇਖ ਕੇ ਕੀ ਜਾਂਦਾ ਵੀ ਯਾਰ ਵੀ ਲੇਬਰ ਜ਼ਿਆਦਾ ਪੈਂਦੀ ਹੈ, ਵੀ ਇਹ ਸਾਰੀ ਦਿਹਾੜੀ ਕੰਮ, ਕਿਉਂ ਸਾਨੂੰ ਖੇਤ 'ਚ ਹੀ ਰਹਿਣਾ ਪੈਂਦਾ ਜੀ।
ਹੂੰ ਤੁਹਾਨੂੰ ਲੱਗਦਾ ਵੀ ਜਿਹੜਾ ਝੋਨਾ ਕਣਕ ਹੈ ਉਹ ਕੰਮ ਕਰਕੇ ਵੀ ਨਹੀਂ ਕਿਸਾਨ ਨਵਾਂ ਹੀ ਖੇਤੀ ਕਰਨਾ ਚਾਹੁੰਦੇ?
ਥੋੜ੍ਹਾ ਜਿਹਾ ਉਹ 'ਚ ਪੱਕਾ ਹੈ ਵੀ ਇੰਨਾ ਕੁ ਆਪਣਾ ਮੁਨਾਫਾ ਹੋ ਜਾਣਾ, ਇੰਨੇ ਕੁ ਪਹਿਲਾਂ ਹਿਸਾਬ ਲੱਗ ਜਾਂਦਾ ਜੀ। ਇਹ 'ਚ ਥੋੜ੍ਹਾ ਜਿਹਾ ਅਪਸ ਡਾਊਨ ਵਾਲਾ ਹੁੰਦਾ ਜੀ, ਕਿਉਂ ਪਹਿਲੀ ਵਾਰ ਕੋਈ ਨਵੀਂ ਖੇਤੀ ਘਾਟਾ, ਫਿਰ ਆਏ ਕਿਸਾਨ ਮਤਲਬ ਡਰਦਾ ਇਹਦੇ ਵੱਲ ਆਉਂਦਾ ਨਹੀਂ ਜੀ, ਕਿਉਂ ਲੇਬਰ ਜ਼ਿਆਦਾ ਹੈ, ਖਰਚਾ ਵੱਧ ਪੈਂਦਾ ਕੇਰਾਂ, ਫਿਰ ਜੇ ਕੁਛ ਨਾ ਬਚਿਆ ਫਿਰ ਐਂ ਡਰ ਹੈ ਇੱਕ।
ਨਵੀਂ ਕੋਠੀ ਦਾ ਦੇਖ ਕੇ ਕਿਸਾਨ ਕਹਿੰਦੀ ਹੋਣਗੇ ਵੀ ਸੁਖਦੀਪ ਨੇ ਨਵਾਂ ਘਰ ਮਤਲਬ ਵੀ ਦੋ ਮੰਜ਼ਿਲਾ ਪਾ ਲਿਆ ਖੇਤ ਦੇ ਵਿੱਚ।
ਨਹੀਂ ਨਹੀਂ, ਇਹ ਤਾਂ ਚਲੋ ਪਹਿਲਾਂ ਤੋਂ ਸਾਡਾ ਜਿਵੇਂ ਠੀਕ ਹੈ, ਇਹਦਾ ਨਹੀਂ ਕੋਈ ਇਹ ਚਲੋ ਠੀਕ ਹੈ, ਸਾਡੇ ਇਹ 'ਚ ਲੇਬਰ ਜਿਹੇ ਜਿਹੀ ਅਸੀਂ ਚਾਰ ਰੁਪਈਏ ਸਾਨੂੰ ਬਣ ਜਾਂਦੇ ਇਹ 'ਚੋਂ।
ਹਾਂ, ਠੀਕ ਹੈ, ਠੀਕ ਹੈ।
ਹਾਂ ਜੀ ਹਾਂ।
ਮਤਲਬ ਕਣਕ ਝੋਨੇ ਨਾਲੋਂ ਵੱਧ ਪੈਸੇ ਬਚਦੇ ਆ।
ਹਾਂ, ਜਿਹੇ ਜਿਹੀ ਸਾਡੀ ਮਿਹਨਤ ਆ ਲਾ ਲਓ ਜੀ, ਆਪਾਂ ਡੇਲੀ ਅਸੀਂ ਤਿੰਨ ਜੀ ਹਾਂ ਪਰਿਵਾਰ ਦੇ ਜੀ, ਲਾ ਪਰ ਲਾਣੇਦਾਰ ਹੋ ਗਿਆ ਜੀ, ਲਾ ਲਓ ਜੀ ਅਸੀਂ ਪੰਜ ਸੌ ਵੀ ਆਪਦਾ ਹੁਣ ਕਣਕ ਝੋਨੇ 'ਚ ਕੀ ਹੈ, ਅਸੀਂ ਚਾ ਲਾ ਲਓ ਵੀਹ ਵਿੱਘੇ ਇਹਦੇ ਲਈ ਰੱਖਿਆ, ਵੀਹ ਵਿੱਘਿਆਂ 'ਚ ਦਸ ਮਤਲਬ ਦਿਹਾੜੀਆਂ ਬੰਦਾ ਪੰਜ ਮਹੀਨਿਆਂ 'ਚ ਵਾਧੂ ਨੇ ਜੀ ਉਹਦੇ ਲਈ।
ਹੂੰ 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 ਹੂੰ
ਸਾਰੇ ਲਾ ਲਓ ਤਿੰਨ ਬੋਰੀਆਂ ਪੰਦਰਾਂ ਬੋਰੀਆਂ ਰੇਹ ਦੀਆਂ ਪਾਉਣੀਆਂ ਨੇ, ਦੋ ਸਪਰੇਅ ਲਾ ਲਓ, ਪੰਦਰਾਂ ਦਸ ਦਿਹਾੜੀਆਂ ਵਾਧੂ ਨੇ ਜੀ। ਇਹ 'ਚ ਅਸੀਂ ਲਾ ਲਓ ਪੰਜ ਮਹੀਨੇ ਵਿੱਚ ਹੀ ਰਹਿਣਾ ਕਿੱਲੇ ਦੇ ਇੱਕ ਦੇ।
ਨਹੀਂ, ਇੱਕ ਤਾਂ ਸੌਖਾ ਹੋ ਗਿਆ, ਜਿਵੇਂ ਅੱਜ ਦੇ ਅਸੀਂ ਦੇਖਦੇ ਹਾਂ ਕਿ ਤੁਸੀਂ ਖੇਤ 'ਚ ਬੈਠੇ ਹੋਗੇ ਤੇ ਤੁਹਾਡੇ ਕੋਲ ਉਰੇ ਲੋਕ ਲੈਣ ਆਏ ਆ ਰਹੇ ਹੈਗੇ।
ਉਹ ਚਲੋ ਹੋ ਜਾਂਦਾ ਕਈ ਵਾਰ, ਜਿਵੇਂ ਐਤਕੀ ਮੰਦੇ ਆ, ਫੁੱਲ ਘੱਟ ਹੈ ਜੀ, ਮੰਗ ਜ਼ਿਆਦਾ ਹੈ, ਉਹਨਾਂ ਨੂੰ ਐਂ ਹੁੰਦਾ ਵੀ ਮੈਨੂੰ ਮਿਲ ਜੇ, ਉਹ ਗਾਹਕ ਕਹਿੰਦਾ ਮੈਨੂੰ ਮਿਲ ਜੇ, ਡਿਮਾਂਡ ਪੂਰੀ ਨਹੀਂ ਹੁੰਦੀ ਜੀ।
ਹੂੰ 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 ਹੂੰ
ਇਹਦੇ ਕਰਕੇ ਨਹੀਂ ਤਾਂ ਤਕਰੀਬਨ ਸਾਡਾ ਆਪ ਸਪਲਾਈ ਸਾਨੂੰ ਕਰਨਾ ਪੈਂਦਾ ਜੀ।
ਨਹੀਂ, ਖੁਦ ਜਾ ਕੇ ਕਰਦੇ।
ਹਾਂ ਜੀ ਹਾਂ, ਸਾਰੇ ਸ਼ਹਿਰਾਂ 'ਚ ਬੱਸਾਂ ਰਾਹੀਂ ਜਾਂਦਾ, ਜਿਵੇਂ ਲੋਕਲ ਅਸੀਂ ਆਪ ਦੇ ਆਉਂਦੇ ਜੀ, ਤਕਰੀਬਨ ਸਾਡਾ ਆਪ ਦਾ ਹੀ ਹੈ ਅਸਲ ਤਾਂ।
ਹੂੰ ਹੂੰ ਜਿਵੇਂ ਪਾਣੀ ਡੂੰਘਾ ਹੋ ਰਿਹਾ ਧਰਤੀ ਹੇਠਲਾ, ਤਾਂ ਸਮੱਸਿਆ ਕਿਸਾਨਾਂ ਮੂਹਰੇ ਖੇਤੀ ਸੰਕਟ ਵੀ ਖੜਾ ਹੈਗਾ, ਤਾਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹ ਤਾਂ ਇਹ ਹੈ ਜੀ, ਹੁਣ ਦੇਖੋ ਪਾਣੀ ਜਾਂ ਤਾਂ ਥੋੜ੍ਹਾ ਜਿਹਾ ਸਰਕਾਰ ਸਾਥ ਦੇਵੇ ਫਿਰ ਤਾਂ ਕਿਸਾਨ ਵੀ ਬਦਲਾਅ ਤਾਂ ਚਾਹੁੰਦਾ, ਹੋਰ ਫਸਲਾਂ ਦਾ ਰੇਟ ਹੈ ਨਹੀਂ ਕੋਈ ਮੰਡੀ ਕਰਨੀ, ਕਣਕ ਝੋਨੇ ਦਾ ਹੈਗਾ, ਚਲੋ ਉਹ ਫਿਰ ਰੂਟੀਨ ਬਣੀ ਸੀ ਅਗਲੇ ਦੀ, ਉਹੋ ਜਿਹੇ ਸਾਧਨ ਹੋਏ ਨੇ ਹੁਣ।
ਹੂੰ ਹੂੰ ਹੂੰ
ਨਵੀਂ ਫਸਲ ਬੀਜਦੇ ਉਹਦੇ ਲਈ ਮਸ਼ੀਨਰੀ ਨਹੀਂ, ਮਾਰਕੀਟ ਨਹੀਂ, ਬਸ ਇਹੀ ਡਰ ਹੈ ਇੱਕ ਕਿਸਾਨਾਂ ਨੂੰ, ਜੇ ਬਦਲ ਹੋ ਜੇ ਸਰਕਾਰ ਥੋੜ੍ਹਾ ਜਿਹਾ ਸਾਥ ਦੇ ਕੇ ਨਾਲ ਰਲ ਮਿਲ ਕੇ ਅਸਲ ਹੋ ਪਾਣੀ ਲਈ ਫਾਇਦਾ ਹੋ ਜੂ ਆਪਣਾ, ਮਤਲਬ ਪਾਣੀ ਥੱਲੇ ਨਹੀਂ ਜਾਊਗਾ ਜੀ।
ਹੂੰ ਸੋ ਇਹ ਸੁਖਦੀਪ ਨੇਗੇ ਜੋ ਕਿ ਇਸ ਸਮੇਂ ਆਪਣੀ ਚਾਰ ਏਕੜ ਫਸਲ ਦੇ ਉੱਪਰ ਗੇਂਦੇ ਦੇ ਫੁੱਲਾਂ ਦੀ ਖੇਤੀ ਕਰਦੇ ਨੇ, ਚੰਗਾ ਮੁਨਾਫਾ ਕਮਾ ਰਹੇ ਨੇ। ਇਸ ਵਾਰ ਉਹਨਾਂ ਨੇ ਦੱਸਿਆ ਕਿ ਜਿਹੜਾ ਸੀਜ਼ਨ ਹੈਗਾ, ਬਰਸਾਤੀ ਮੌਸਮ ਹੋਣ ਕਰਕੇ ਜਿਹੜੀ ਡਿਮਾਂਡ ਹੈ ਬਹੁਤ ਜ਼ਿਆਦਾ ਹੈ, ਖੇਤ ਤੱਕ ਜਿਹੜੇ ਕਸਟਮਰ ਨੇ ਆ ਰਹੇ ਨੇਗੇ ਫੁੱਲ ਲੈਣ ਦੇ ਲਈ। ਇਸ ਤੋਂ ਇਲਾਵਾ ਉਹਨਾਂ ਨੇ ਪਨੀਰੀ ਲਗਾਈ ਹੋਈ ਹੈਗੀ। ਜਿਹੜਾ ਉਹ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦੇ ਨੇ ਕਿ ਜੇ ਇਸ ਤਰ੍ਹਾਂ ਦੀ ਖੇਤੀ ਕੀਤੀ ਜਾਵੇ, ਖੇਤ ਜੇ ਤੁਸੀਂ ਖੁਦ ਕੰਮ ਕਰਦੇ ਹੋ, ਹੋਰ ਜਗ੍ਹਾ 'ਤੇ ਕੰਮ ਕਰਨ ਨਾਲੋਂ ਅਸੀਂ ਕਈ ਵਾਰੀ ਸ਼ਰਮਿੰਦਗੀ ਮਹਿਸੂਸ ਕਰਦੇ ਹਾਂ ਆਪਦੇ ਖੇਤ 'ਚ ਕੰਮ ਕਰਨ ਲੱਗੇ, ਤਾਂ ਉਹ ਇਹੀ ਕਹਿੰਦੇ ਨੇ ਕਿ ਉਹ ਖੁਦ ਪੂਰਾ ਪਰਿਵਾਰ ਕੰਮ ਕਰਦਾ ਅਤੇ ਇਸ ਸਮੇਂ ਜਿਹੜਾ ਚੰਗਾ ਮੁਨਾਫਾ ਹੈਗਾ ਉਹ ਵੀ ਕਮਾ ਰਿਹਾ ਹੈਗਾ। Summer News ਤੋਂ ਕੁਲਵੀਰ ਸਿੰਘ, ਸੰਗਰੂਰ।